ਬਠਿੰਡਾ ਦੇ ਮਾਨਸਾ ਰੋਡ ਤੇ ਅੰਡਰਬ੍ਰਿਜ ਦੇ ਨੇੜੇ ਜਾ ਕੇ ਇੱਕ ਸੀਵਰ ਟੁੱਟੇ ਨੂੰ ਹੋ ਗਏ ਹਨ 2 ਮਹੀਨੇ। ਮੇਨ ਰੋਡ ਤੇ ਟੁੱਟੇ ਇਸ ਸੀਵਰ ਦੇ ਢੱਕਣ ਦੇ ਕਾਰਨ ਇੱਥੇ ਲਗਾਤਾਰ ਹੋ ਰਹੇ ਹਨ ਹਾਦਸੇ। ਜ਼ਿਲ੍ਹਾ ਪ੍ਰਸ਼ਾਸਨ ਇਸ ਗੱਲ ਤੋਂ ਬੇਖਬਰ, ਕਿਸੇ ਵੱਡੇ ਹਾਦਸੇ ਦੀ ਇੰਤਜ਼ਾਰ ਦੇ ਵਿੱਚ। ਮਾਮਲਾ ਬਠਿੰਡਾ ਮਾਨਸਾ ਰੋਡ ਤੇ ਅੰਡਰਬ੍ਰਿਜ ਦੇ ਨੇੜੇ ਜੋਗਾ ਨਗਰ ਦੇ ਬਿਲਕੁਲ ਨਜ਼ਦੀਕ ਦਾ, ਜਿੱਥੇ ਇੱਕ ਸੀਵਰ ਦਾ ਢੱਕਣ ਟੁੱਟੇ ਨੂੰ ਲਗਭਗ 2 ਮਹੀਨੇ ਹੋ ਚੁੱਕੇ ਹਨ, ਲੇਕਿਨ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇਸ ਵੱਲ ਧਿਆਨ ਨਹੀਂ ਦਿੱਤਾ ਗਿਆ। ਲਗਾਤਾਰ ਇੱਥੇ ਹਾਦਸੇ ਹੋ ਰਹੇ ਹੈ ਤੇ ਲੋਕਾਂ ਨੂੰ ਇਸ ਦੀ ਕਾਫੀ ਸਮੱਸਿਆ ਜਿਹੜੀ ਉਹ ਆ ਰਹੀ ਹੈ। ਇਸ ਮੌਕੇ ਨੇੜੇ ਦੇ ਲੋਕਾਂ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਵੱਲੋਂ ਇਸ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ, ਕਿਸੇ ਸ਼ਾਇਦ ਵੱਡੇ ਹਾਦਸੇ ਦੀ ਇੰਤਜ਼ਾਰ ਦੇ ਵਿੱਚ ਹੈ। ਲਗਾਤਾਰ ਪਿਛਲੇ ਦਿਨਾਂ ਤੋਂ ਇੱਥੇ ਹਾਦਸੇ ਹੋ ਰਹੇ ਹਨ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਮਾਨਸਾ ਰੋਡ ਦੀਆਂ ਅੰਡਰਬ੍ਰਿਜ ਦੇ ਨੇੜੇ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਸੀਵਰ ਦਾ ਢੱਕਣ ਟੁੱਟੇ ਨੂੰ ਲਗਭਗ 2 ਮਹੀਨੇ ਦੇ ਨੇੜੇ ਹੋ ਚੁੱਕਾ ਹੈ, ਲੇਕਿਨ ਇਸ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ। ਜ਼ਿਲ੍ਹਾ ਪ੍ਰਸ਼ਾਸਨ ਕਿਸੇ ਵੱਡੇ ਹਾਦਸੇ ਦੀ ਇੰਤਜ਼ਾਰ ਦੇ ਵਿੱਚ ਹੈ। ਉਸ ਤੋਂ ਬਾਅਦ ਜੇਕਰ ਇੱਥੇ ਹਾਦਸਾ ਹੁੰਦਾ ਹੈ ਅਤੇ ਉਹਨਾਂ ਨੂੰ ਤਾਂ ਭਾਵੇਂ ਪੈਸੇ ਦੇਣੇ ਪੈ ਜਾਣ, ਪਰ ਇਸ ਸੀਵਰ ਦੇ ਢੱਕਣ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਇਹ ਇੱਥੇ ਜਿਹੜਾ ਸੀਵਰ ਦਾ ਢੱਕਣ ਹੈ, ਉਸ ਨੂੰ ਠੀਕ ਨਹੀਂ ਕੀਤਾ ਜਾ ਰਿਹਾ। ਲਗਾਤਾਰ ਇੱਥੇ ਹਾਦਸੇ ਹੋ ਰਹੇ ਹਨ ਅਤੇ ਲੋਕਾਂ ਦੀ ਮੰਗ ਹੈ ਕਿ ਇਸ ਨੂੰ ਤੁਰੰਤ ਜਿਹੜਾ ਉਹ ਠੀਕ ਕੀਤਾ ਜਾਵੇ। ਅਸੀਂ ਦਿਖਾ ਰਹੇ ਹਾਂ ਬਠਿੰਡਾ ਦੀ ਇਹ ਬਠਿੰਡਾ ਮਾਨਸਾ ਰੋਡ ਦੀਆਂ ਇਹ ਆਪਣਾ ਤਸਵੀਰਾਂ, ਜੋ ਅੰਡਰਬ੍ਰਿਜ ਦੇ ਨੇੜੇ ਇੱਕ ਸੀਵਰ ਦਾ ਢੱਕਣ ਟੁੱਟੇ ਨੂੰ 2 ਮਹੀਨੇ ਹੋ ਗਏ ਹਨ, ਲੇਕਿਨ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇਸ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਲਗਾਤਾਰ ਹਾਦਸੇ ਹੋ ਰਹੇ ਹਨ।
ਹਾਂਜੀ ਬਾਈ, ਕੀ ਨਾਮ ਹੈ ਤੁਹਾਡਾ?
विजयपाल।
ਕਿਹੜਾ ਏਰੀਆ ਹੈ?
ये जोगा सिंह नगर 1 नंबर गली।
ਰੋਡ ਕਿਹੜੀ ਪੈਂਦੀ ਹੈ?
मानसा रोड।
ਕੀ ਮਾਮਲਾ ਜਿਹੜਾ ਸਾਹਮਣੇ ਖੱਡਾ ਹੋਇਆ?
ये खड्डा हुआ है, एक्सीडेंट होते बहुत, ठीक है ना, और खड्डा बहुत गहरा है।
ਕਾਹਦਾ ਖੱਡਾ ਹੈ?
ये सीवर का है।
ਕਿੰਨਾ ਚਿਰ ਹੋ ਗਿਆ ਤੁਹਾਨੂੰ?
ये हो गए गड़ रहे 2 महीने।
2 ਮਹੀਨੇ ਹੋ ਗਏ, ਠੀਕ ਕਰਨੀ ਚਾਹੀਦੀ ਹੈ।
कोई भी नहीं है।
ਐਕਸੀਡੈਂਟ ਕਿੰਨੇ ਕੁ ਹੁੰਦੇ ਆ?
एक्सीडेंट कई हो चुके हैं।
ਹਾਂਜੀ ਬਾਈ, ਕੀ ਨਾਮ ਹੈ?
ਨਰੇਸ਼ ਕੁਮਾਰੀ।
ਕੀ ਕਹਿਣਾ ਚਾਹੁੰਦੇ, ਕੀ ਰੋਡ ਹੈ ਇਹ?
ਕੁਛ ਨਹੀਂ, ਬਸ ਉਹ ਖੱਡਾ ਹੀ ਜਿਹੜਾ ਤੁਹਾਨੂੰ ਪਹਿਲਾਂ ਦੱਸ ਕੇ ਗਏ ਆ ਬਾਈ ਉਹਦੇ ਤੇ, ਖੱਡਾ ਬਹੁਤ ਭੈੜਾ ਗਾ ਜੀ। ਇਹ 2-3 ਮਹੀਨੇ ਹੋ ਗਏ, ਬਸ ਇਹਨਾਂ ਨੇ ਰਿਪੇਅਰ ਨਹੀਂ ਕੀਤਾ। ਸਹੀ ਸੀ ਸੜਕ ਇਹ, ਪੱਟਣ ਤੋਂ ਬਾਅਦ ਇਹਨਾਂ ਨੇ ਰਿਪੇਅਰ ਨਹੀਂ ਕੀਤਾ ਤੇ ਗੱਡੀ ਹਾਂ, ਸੀਵਰ ਸੂਵਰ ਪਤਾ ਨਹੀਂ ਕੀ ਪੈਪ ਪੂਪ ਪਾਈ ਹੋਣੀ ਇਹਨਾਂ ਨੇ ਕੋਈ। ਤੇ ਉਸ ਤੋਂ ਬਾਅਦ ਰਿਪੇਅਰ ਨਹੀਂ ਕੀਤੀ ਸਹੀ ਢੰਗ ਨਾਲ।
ਕਿੰਨਾ ਕੁ ਵੱਡਾ ਖੱਡਾ ਹੈ?
ਬਹੁਤ ਵੱਡਾ ਖੱਡਾ ਹੈਗਾ, ਬਹੁਤ ਭੈੜੀ ਗੱਡੀ ਵੱਜਦੀ ਹੈ। ਦੋ ਤਿੰਨ ਵਾਰੀ ਤਾਂ ਐਕਸੀਡੈਂਟ ਹੋ ਗਈ। ਇੱਕ ਗੱਡੀ ਤਾਂ ਆਹ ਖੜੀ ਹੈ, ਇੱਕ ਸਪੋਰਟ ਆ ਖੜੀ ਹੈ ਗੱਡੀ ਇੱਥੇ।
ਅੱਛਾ, ਕਿੰਨੇ ਕੁ ਹੋ ਗਏ ਗੱਡੀ ਨੂੰ?
ਗੱਡੀ ਨੂੰ? ਹਾਂ। ਗੱਡੀ ਨੂੰ ਤਾਂ ਹੋ ਗਈ ਘੱਟੋ ਘੱਟ ਡੇਢ ਕੁ ਮਹੀਨਾ ਹੋ ਗਿਆ ਜੀ।
ਇਹ ਤੇ ਕਿਸੇ
ਆਹ ਇਹਦੇ ਕਰਕੇ ਹੀ ਹੋਇਆ, ਇਹਦੇ ਕਰਕੇ ਹੀ ਹੋਇਆ। ਹੁਣ ਗੱਡੀ ਖੱਡਾ ਹੀ ਇਹੋ ਜਿਹਾ ਨਾ, ਇੱਕੋ ਦਮ ਇੱਧਰ ਨੂੰ ਵੜਨ ਜੋਗਾ ਗੱਡੀ, ਪਰਲੇ ਪਾਸੇ ਨੂੰ ਕੱਢਦਾ ਤਾਂ ਟ੍ਰੈਫਿਕ ਜਾਮ ਹੋ ਜਾਂਦਾ ਗਾ ਇੱਕੋ ਦਮ। ਤੇ ਕਿੱਧਰ ਆਹ ਦਿੱਤਾ ਹੋਇਆ ਹੈਗਾ ਜਿਹੜਾ ਬਾਈਪਾਸ ਦਿੱਤਾ ਹੋਇਆ ਜਿਹੜਾ, ਇਹਦੇ ਕਰਕੇ ਜੋ ਗੱਡੀਆਂ ਮੁੜਦੀਆਂ ਬਹੁਤ ਹੈ ਉਹ ਹੋ ਜਾਂਦਾ ਗਾ, ਜਾਮ ਲੱਗ ਜਾਂਦਾ ਗਾ ਤੇ ਕੁਛ ਖੱਡੇ ਕਰਕੇ ਹੀ।
ਹਾਂਜੀ ਬਾਈ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਮਨਦੀਪ ਸਿੰਘ ਹੈ ਜੀ।
ਕਿਹੜਾ ਏਰੀਆ ਇਹ?
ਮਾਨਸਾ ਰੋਡ ਜੀ।
ਕੀ ਹੋਇਆ ਜਿਹੜਾ ਸੀਵਰੇਜ ਹੈ?
ਸੀਵਰੇਜ ਟੁੱਟਣ ਨੂੰ ਘੱਟੋ ਘੱਟ 2 ਮਹੀਨੇ ਹੋ ਗਏ ਜੀ। ਕਿਸੇ ਕੋਈ ਨਗਰ ਨਿਗਮ ਦਾ ਕੋਈ ਅਧਿਕਾਰੀ ਨਹੀਂ ਪਹੁੰਚਿਆ ਸਾਡੇ ਕੋਲ। ਇੱਥੇ ਕਈ ਐਕਸੀਡੈਂਟ ਹੋਣ ਦੇ ਡਰ ਰਹਿੰਦੇ ਹੈਗੇ। ਵਿੱਚ ਲਾਈਟਾਂ ਖਰਾਬ ਹੋਈਆਂ ਨੂੰ ਘੱਟੋ ਘੱਟ 3-4 ਮਹੀਨੇ ਹੋ ਗਏ ਜੀ। ਇਸ ਖੰਭੇ ਤੇ ਤਾਂ ਲਾਈਟਾਂ ਹੀ ਹੈ ਨਹੀਂ ਜੀ।
ਹਾਦਸੇ ਕਿੰਨੇ ਕੁ ਹੁੰਦੇ ਜੀ ਗੱਲ?
ਹਾਦਸੇ ਤਾਂ ਬਹੁਤ ਜ਼ਿਆਦਾ ਹੁੰਦੇ ਜੀ ਇੱਥੇ।
ਕਿੰਨਾ ਕੁ ਵੱਡਾ ਖੱਡਾ ਪਿਆ?
ਖੱਡਾ ਬਹੁਤ ਜ਼ਿਆਦਾ ਵੱਡਾ ਜੀ ਇਹ।
ਬਹੁਤ ਭੈੜੀ ਬਾਤ ਹੈ, ਟ੍ਰੈਫਿਕ ਬਹੁਤ ਜ਼ਿਆਦਾ।
ਟ੍ਰੈਫਿਕ ਬਹੁਤ ਜ਼ਿਆਦਾ ਹੈ ਜੀ, ਐਕਸੀਡੈਂਟ ਹੋਣ ਦਾ ਡਰ ਹੀ ਡਰ ਹੈ ਜੀ। ਐਕਸੀਡੈਂਟ ਹੋਏ ਵੀ ਹੈ ਜੀ।